ਪੰਜਾਬ 'ਚ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ Ram Rahim ਦੀ ਫਿਲਮ M S G two ਨਾ ਦਿਖਾਏ ਜਾਣ ਕਾਰਨ ਡੇਰਾ ਪ੍ਰੇਮੀਆਂ 'ਚ ਜ਼ਬਰਦਸਤ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਪੂਰੇ ਪੰਜਾਬ 'ਚ ਧਰਨਾ ਪ੍ਰਦਰਸ਼ਨ ਜਾਰੀ ਹੈ। ਅੱਜ ferozpur 'ਚ ਡੇਰਾ ਸਮਰਥਕਾਂ ਨੇ ਹੁਸੈਨੀਵਾਲਾ ਸਰਹੱਦ ਦੀ ਸੜਕ ਜਾਮ ਕੀਤੀ ਹੋਈ ਹੈ। ਸੈਂਕੜਿਆਂ ਦੀ ਗਿਣਤੀ ਵਿੱਚ ਪ੍ਰਦਰਸ਼ਨਕਾਰੀਆਂ ਨੇ ferozpur ਰੇਲ Track ਵੀ ਜਾਮ ਕੀਤਾ ਹੋਇਆ ਹੈ। ਦੂਜੇ ਪਾਸੇ sangrur 'ਚ ਵੀ ਡੇਰਾ ਪ੍ਰੇਮੀਆਂ ਨੇ sangrur ਰੇਲਵੇ ਸਟੇਸ਼ਨ ਜਾਮ ਕਰ ਦਿੱਤਾ। ਰੇਲਵੇ Track ਤੇ ਪ੍ਰਦਰਸ਼ਨਕਾਰੀ ਮਹਿਲਾਵਾਂ ਨੇ ਵੀ ਜਾਮ ਲਾ ਕੇ ਟ੍ਰੇਨ ਰੋਕੀ ਹੋਈ ਹੈ। ਮੁਜ਼ਾਹਰਾ ਕਰ ਰਹੇ ਲੋਕਾਂ ਦਾ ਕਹਿਣਾ ਹੈ ਕਿ ਉਸ ਵੇਲੇ ਤੱਕ ਜਾਮ ਨਹੀਂ ਹਟਾਇਆ ਜਾਵੇਗਾ, ਜਦੋਂ ਤੱਕ ਉਹਨਾਂ ਦੀ ਮੰਗ ਨਹੀਂ ਮੰਨੀ ਜਾਂਦੀ। ਦਰਅਸਲ ਪੰਜਾਬ ਵਿੱਚ ਸਰਕਾਰ ਵੱਲੋਂ ਬੈਨ ਨਾ ਲਗਾਏ ਜਾਣ ਦੇ ਬਾਵਜੂਦ ਵੀ ਸਿਨੇਮਾ ਮਾਲਕ ਫਿਲਮ ਨਹੀਂ ਦਿਖਾ ਰਹੇ। ਇਲਜ਼ਾਮ ਨੇ ਕਿ ਪ੍ਰਸ਼ਾਸਨ ਦੇ ਦਬਾਅ ਤੋਂ ਬਾਅਦ ਸਿਨੇਮਾ ਮਾਲਕ ਫਿਲਮ ਨਹੀਂ ਦਿਖਾ ਰਹੇ।
M S G two film ਬਣਾਈ ਗਈ ਹੈ, ਉਹਦੇ ਉੱਪਰ ਰੋਕ ਲਗਾਈ ਜਾ ਰਹੀ ਹੈ। ਗੰਦੇ ਕੰਮਾਂ ਤੇ ਕੋਈ ਵੀ ਰੋਕ ਨਹੀਂ ਹੈ, ਸਾਡੇ ਸਮਾਜ ਸੁਧਾਰਕ ਕੰਮਾਂ ਤੇ ਰੋਕ ਲਗਾਈ ਜਾ ਰਹੀ ਹੈ। ਅਸੀਂ ਆਪਣਾ ਹੱਕ ਅੱਜ ਲੈ ਕੇ ਹੀ ਜਾਵਾਂਗੇ।
ਇਹ ਫਿਲਮ ਜਿਹੜੀ ਚੰਗੀ ਦਿਸ਼ਾ ਦੇ ਰਹੀ ਹੈ, ਇਹ ਉਹਨੂੰ ਹੀ ਬੈਨ ਕਰ ਰਹੇ ਨੇ। ਉਹ ਸਰਕਾਰ ਵੀ ਆਪਣਾ ਬਿਆਨ ਦੇਵੇ ਕਿ ਉਹ ਕੀ ਚਾਹੁੰਦੇ ਨੇ, ਕਿਉਂ ਬੈਨ ਲਗਾਇਆ ਉਹਨਾਂ ਨੇ। ਜਦੋਂ ਤੱਕ ਸਾਡੀ ਫਿਲਮ ਨਹੀਂ ਲੱਗਦੀ, ਜਦੋਂ ਤੱਕ ਸਾਡੀ ਸੰਗਤ ਫਿਲਮ ਨਹੀਂ ਦੇਖਦੀ, ਅਸੀਂ ਉਦੋਂ ਤੱਕ ਇਹ Track ਤੇ ਬੈਠੇ ਰਹਾਂਗੇ। M S G, M S G, M S G, M S G.